ਦੇਖੋ, ਇਹ ਜਦੋਂ ਆਪਾਂ ਸੱਤਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹਦੇ ਆ ਨਾ ਜੀ, ਤੇ ਗੁਰੂ ਸਾਹਿਬ ਕੀਰਤਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ। ਹੁਣ ਦੇਖੋ ਵੀ ਜਿਹੜਾ ਮਨ ਕਰਕੇ ਅਰਦਾਸ ਕਰੇਗਾ, ਤੇ ਸਤਿਗੁਰ ਨੇ ਬਾਣੀ 'ਚ ਕੀ ਕਿਹਾ? ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਉਹਦੀ ਅਰਦਾਸ ਕਦੇ ਵਿਅਰਥ ਜਾ ਹੀ ਨਹੀਂ ਸਕਦੀ ਜਿਹੜਾ ਗੁਰੂ ਅੱਗੇ ਮਨ ਕਰਕੇ ਅਰਦਾਸ ਕਰੇਗਾ ਜੀ। ਅਰਦਾਸ ਦੇ ਦੋ ਤਰੀਕੇ ਨੇ। ਇੱਕ ਤਾਂ ਅਸੀਂ ਅਰਦਾਸ ਕੀਤੀ ਲੋਕਾਚਾਰੀ ਵੀ ਸਾਰੇ ਜਾਂਦੇ ਨੇ ਮੈਂ ਵੀ ਜਾਵਾਂਗਾ, ਉਹਨੇ ਮੱਥਾ ਟੇਕਿਆ ਮੈਂ ਵੀ ਟੇਕਾਂਗਾ, ਤੇ ਮਨ ਅੰਦਰੋਂ ਕੀ ਕਹਿੰਦਾ? ਮਨ ਕਹਿੰਦਾ ਵੀ ਚਲੋ ਉੱਥੇ ਕਰਾਈ ਸੀ, ਇੱਥੇ ਵੀ ਕਰਾ ਕੇ ਦੇਖ ਲੈ। ਉਹ ਅਰਦਾਸ ਮਨ ਕਰਕੇ ਨਹੀਂ। ਦੂਜੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਮੈਂ ਤੇਰੇ ਦਰ ਤੇ ਆਇਆ, ਮੇਰੇ ਆਏ ਦੀ ਲਾਜ ਰੱਖੀ। ਹੁਣ ਤੁਸੀਂ ਦੇਖੋ ਵੀ ਗੁਰੂ ਹਰਿਰਾਇ ਸੱਚੇ ਪਾਤਸ਼ਾਹ ਜੀ ਮਹਾਰਾਜ ਉਹ ਮਾਲਵੇ ਦੀ ਧਰਤੀ ਜਦੋਂ ਸਤਿਗੁਰੂ ਕੀਰਤਪੁਰ ਸਾਹਿਬ ਤੋਂ ਚੱਲ ਕੇ ਗਏ ਨਾ ਜੀ, ਉੱਥੇ ਚੌਧਰੀ ਕਾਲਾ, ਇਹ ਬੜਾ ਗੁਰੂ ਦਾ ਪਿਆਰ ਵਾਲਾ ਜੀ, ਰੱਬ ਨੇ ਇਹਨੂੰ ਸਾਰਾ ਕੁਝ ਦਿੱਤਾ, ਪਰ ਹੋਇਆ ਕੀ, ਇਹਦਾ ਵੱਡਾ ਭਰਾ ਜਿਹੜਾ ਸੀ ਉਹ ਅਕਾਲ ਚਲਾਣਾ ਕਰ ਗਿਆ। ਉਹਦੇ ਦੋ ਪੁੱਤਰ ਨੇ, ਫੂਲ ਤੇ ਸੰਦਲੀ। ਹੁਣ ਇਹ ਵੀ ਗੱਲ ਸੱਚੀ ਹੈ ਕਿ ਅਸੀਂ ਬਾਹਰੋਂ ਤਾਂ ਬੜੇ ਧਰਮੀ ਬਣਦੇ ਆ, ਪਰ ਜੇ ਅੰਦਰ ਧਰਮ ਨਹੀਂ ਨਾ, ਤੇ ਕਹਿਣ ਦੀ ਲੋੜ ਨਹੀਂ ਪੈਂਦੀ ਜੀ। ਜਿਹੜੇ ਇਹ ਦੋ ਬੱਚੇ ਅਨਾਥ ਰਹਿ ਗਏ, ਜਿਹੜੀ ਚਾਚੀ ਹੈ ਕਾਲੇ ਚੌਧਰੀ ਦੀ ਜਿਹੜੀ ਘਰ ਵਾਲੀ ਹੈ, ਆਪਣੇ ਬੱਚਿਆਂ ਨੂੰ ਤਾਂ ਰੋਟੀ ਦਵੇ, ਇਹਨਾਂ ਬੱਚਿਆਂ ਨੂੰ ਰੋਟੀ ਨਾ ਦਵੇ। ਕਾਲਾ ਚੌਧਰੀ ਜਿਹੜਾ ਸੀ ਉਹ ਬੱਚਿਆਂ ਨੂੰ ਗੋਦ 'ਚ ਲੈ ਕੇ ਬਹਿੰਦਾ ਸੀ ਕਿ ਪੁੱਤਰੋ ਇਹ ਜ਼ਿੰਦਗੀ ਦੇ ਦੁੱਖ ਦੇ ਦਿਨ ਨੇ, ਲੰਘ ਜਾਣਗੇ, ਬਸ ਇੱਕ ਕੰਮ ਕਰਿਓ, ਗੁਰੂ ਹਰਿਰਾਇ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਓ ਵੀ ਸੱਚੇ ਪਾਤਸ਼ਾਹ ਇਹ ਦੁੱਖ ਦੇ ਦਿਨ ਜਿਹੜੇ ਆ ਨਾ, ਇਹ ਛੇਤੀ ਲੰਘ ਜਾਣ। ਇਧਰੋਂ ਪਤਾ ਲੱਗਾ ਵੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਦੀ ਧਰਤੀ ਤੇ ਆ ਰਹੇ ਨੇ, ਮਾਲਵੇ ਦੀ ਧਰਤੀ ਤੇ ਆ ਰਹੇ ਨੇ। ਕਾਲੇ ਚੌਧਰੀ ਨੂੰ ਪਤਾ ਲੱਗਾ ਕਿ ਮੇਰੇ ਰਹਿਮਤਾਂ ਦੇ ਘਰ ਮੇਰੇ ਸੱਚੇ ਸਤਿਗੁਰੂ ਪਾਤਸ਼ਾਹ ਅੱਜ ਮਾਲਵੇ ਦੀ ਧਰਤੀ ਤੇ ਆ ਰਹੇ ਨੇ, ਤੇ ਸਾਰੀ ਰਾਤ ਬੱਚਿਆਂ ਨੂੰ ਆਪਣੀ ਗੋਦ 'ਚ ਲੈ ਕੇ ਬੈਠਾ ਰਿਹਾ, ਸਮਝਾਉਂਦਾ ਰਿਹਾ ਕਿ ਗੁਰੂ ਦਰ ਤੇ ਜਾ ਕੇ ਮੰਗਣਾ ਕਿਵੇਂ। ਗੁਰਬਾਣੀ ਕਹਿੰਦੀ ਹੈ ਨਾ ਕਿ ਮੰਗਣਾ ਮੰਗਨ ਨੀਕਾ, ਮੰਗਣਾ ਵੀ ਕੋਈ ਖੇਡ ਸੌਖੀ ਨਹੀਂ, ਸਾਨੂੰ ਤੇ ਮੰਗਣਾ ਵੀ ਨਹੀਂ ਆਉਂਦਾ। ਅਸੀਂ ਗੁਰੂ ਦਰ ਤੇ ਆਏ ਆ, ਮੱਥਾ ਟੇਕਿਆ, ਮੰਗਣਾ ਕੀ ਹੈ? ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ। ਵੀ ਇਦਾਂ ਦੀ ਅਰਦਾਸ ਨਾ ਕਰ ਬੈਠੇ ਹੋ ਕਿ ਦੁਬਾਰਾ ਅਰਦਾਸ ਕਰਨੀ ਪਵੇ, ਇਦਾਂ ਦਾ ਮੰਗਣ ਨਾ ਮੰਗਿਓ ਕਿ ਦੁਬਾਰਾ ਮੰਗਣਾ ਪਵੇ। ਇਹ ਬੱਚਿਆਂ ਨੂੰ ਸਮਝਾ ਰਹੇ ਆ, ਜਿਵੇਂ ਤੁਸੀਂ ਬੈਠੇ ਹੋ ਨਾ, ਤੇ ਸਤਿਗੁਰੂ ਪ੍ਰਕਾਸ਼ਮਾਨ ਨੇ ਕਿ ਜਦੋਂ ਗੁਰੂ ਦੇ ਕੋਲ ਜਾ ਕੇ ਬੈਠੋਗੇ, ਸਤਿਗੁਰ ਦੀ ਮਿਹਰ ਭਰੀ ਨਿਗਾਹ ਤੁਹਾਡੇ ਤੇ ਪਵੇਗੀ ਤੇ ਆਪਣੇ ਢਿੱਡ ਵਜਾਇਓ। ਆਪਣੇ ਭਤੀਜਿਆਂ ਨੂੰ ਕਹਿਣ ਲੱਗਾ ਫੂਲ ਤੇ ਸੰਦਲੀ ਨੂੰ ਕਿ ਜਦੋਂ ਗੁਰੂ ਹਰ ਰਾਏ ਸਾਹਿਬ ਬੈਠੇ ਹੋਣ, ਉਹਨਾਂ ਦੀ ਕਿਰਪਾ ਦੀ ਨਜ਼ਰ ਪਵੇ ਤੇ ਉਹਨਾਂ ਦੇ ਸਾਹਮਣੇ ਆਪਣੇ ਨੰਗੇ ਕਰਕੇ ਢਿੱਡ ਵਜਾਇਓ ਤੇ ਗੁਰੂ ਆਪੇ ਤੁਹਾਡੀ ਗੱਲ ਸਮਝ ਲਵੇਗਾ। ਇਹ ਬੱਚੇ ਜਦੋਂ ਸੰਗਤ ਚ ਆ ਕੇ ਬੈਠੇ, ਹੁਣ ਬੱਚੇ ਤਾਂ ਬੱਚੇ ਹੀ ਨੇ ਜੀ, ਸਾਡੇ ਕੋਲ ਤਾਂ ਵਲ ਛਲ ਨੇ, ਅਸੀਂ ਤਾਂ ਅਸੀਂ ਤਾਂ ਆਪਣੇ ਮਤਲਬ ਨਾਲ ਧਰਮ ਬਣਾਉਂਦੇ ਆ ਤੇ ਆਪਣੇ ਮਤਲਬ ਨਾਲ ਧਰਮ ਬਦਲ ਲੈਂਦੇ ਆ। ਸਾਡੇ ਕੋਲ ਵਲ ਹੈ, ਸਾਡੇ ਕੋਲ ਛਲ ਹੈ। ਤੇ ਮੈਂ ਕਿਸੇ ਇੱਕ ਦੇ ਘਰ ਪ੍ਰਸ਼ਾਦਾ ਛਕਣ ਗਿਆ ਸੀ ਤੇ ਮਾਲਵੇ ਦੀ ਧਰਤੀ ਤੇ ਉਹਦੇ ਘਰ ਦੇ ਬਾਹਰ ਇੱਕ ਲਿਖੀ ਸੀ ਪੰਕਤੀ, ਰਾਮ ਵਧਾਏ ਸੋ ਵਧੇ, ਵਲ ਛਲ ਕਰ ਵਧੇ ਨਾ ਕੋਈ। ਕੋਈ ਜਿੰਨੀਆਂ ਮਰਜ਼ੀਆਂ ਚਲਾਕੀਆਂ ਕਰ ਲਵੇ, ਕੋਈ ਜਿੰਨੇ ਮਰਜ਼ੀ ਪਖੰਡ ਕਰ ਲਵੇ, ਇਹ ਚੇਤਾ ਰੱਖਿਓ ਕਿ ਵਲ ਛਲ ਕਰ ਵਧੇ ਨਾ ਕੋਏ। ਮੇਰੇ ਗੁਰਦਾਸਪੁਰ ਦੀ ਧਰਤੀ ਤੇ ਇੱਕ ਪਰਿਵਾਰ ਸੀ ਜੀ, ਵੇਖੋ ਉਹਨੇ ਗੁਰੂ ਨਾਲ ਛਲ ਕੀਤਾ ਵੀ ਯਾਤਰਾ ਲੈ ਕੇ ਜਾਣੀ ਸੰਗਤ ਦੀ। ਯਾਤਰਾ ਕਦੇ ਵਾਸਤੇ ਲੈ ਕੇ ਜਾਣੀ? ਕਿ ਪੁਲਿਸ ਫੜੇ ਨਾ। ਤੇ ਗੱਡੀ 'ਚ ਪਤਾ ਕੀ ਹੁੰਦਾ ਸੀ? ਭੁੱਕੀ ਦੀਆਂ ਬੋਰੀਆਂ, ਇੱਕ ਤੋਂ ਦੋ, ਦੋ ਤੋਂ ਪੰਜ, ਪੰਜ ਤੋਂ ਸੱਤ ਗੱਡੀਆਂ ਬਣ ਗਈਆਂ। ਚੰਗਾ ਲੱਗਦਾ ਨਾ ਜੀ ਜਦੋਂ ਦੋ ਨੰਬਰ ਦੀ ਕਮਾਈ ਦੇ ਨਾਲ ਬੰਦਾ ਅੱਗੇ ਵੱਧਦਾ, ਬਹੁਤ ਚੰਗਾ ਲੱਗਦਾ ਕਿ ਪਰਿਵਾਰ 'ਚ ਉਹ ਚੀਜ਼ਾਂ ਆ ਗਈਆਂ ਜਿਹੜੀਆਂ ਕਦੇ ਦੇਖੀਆਂ ਨਹੀਂ ਸੀ। ਪਰ ਚੇਤਾ ਰੱਖਿਓ, ਜਿੱਥੇ ਗੁਰੂ ਦੀ ਕਿਰਪਾ ਨਹੀਂ ਉੱਥੇ ਬਰਕਤਾਂ ਕਦੇ ਨਹੀਂ ਰਹਿੰਦੀਆਂ, ਜਿੱਥੇ ਗੁਰੂ ਦੀ ਰਹਿਮਤ ਨਹੀਂ ਉੱਥੇ ਖੁਸ਼ੀਆਂ ਕਦੇ ਨਹੀਂ ਰਹਿੰਦੀਆਂ। ਬੜੇ ਵਲ ਛਲ ਕੀਤੇ ਉਹਨਾਂ ਨੇ, ਪਰ ਚਿੱਤ ਮੈਂ ਫਿਰ ਬੇਨਤੀ ਕਰਦੇ ਆ, ਰਾਮ ਵਧਾਏ ਸੋ ਵਧੇ, ਵਲ ਛਲ ਕਰ ਵਧੇ ਨਾ ਕੋਏ। ਤੇ ਯਾਤਰਾ ਲੈ ਕੇ ਜੰਮੂ ਸਾਈਡ ਗਏ, ਉੱਥੇ ਨਾਕਾ ਲੱਗਾ ਸੀ। ਕਿਸੇ ਨੇ ਪੁੱਛਿਆ ਵੀ ਕਿੱਥੇ ਚੱਲੇ ਹੋ? ਕਹਿੰਦੇ ਯਾਤਰਾ ਲੈ ਕੇ ਚੱਲੇ ਆ। ਉਹ ਕਹਿਣ ਲੱਗੇ ਯਾਤਰਾ ਦੀ ਗੱਡੀ ਛੱਡ ਦਿਓ। ਤੇ ਇੱਕ ਵਿੱਚੋਂ ਬੋਲ ਪਿਆ, ਜਿਵੇਂ ਆਪਾਂ ਪਾਠ ਕਰੀਦਾ ਨਾ, ਜੇ ਕੋ ਆਖੈ, ਬੋਲੋ ਜੀ, ਜੇ ਕੋ ਆਖੈ ਬੋਲ ਵਿਗਾੜ। ਹੁਣ ਕਈ ਬੋਲ ਵਿਗਾੜ ਹੁੰਦੇ ਨੇ, ਉਹਨਾਂ ਦੀ ਜ਼ੁਬਾਨ ਨੂੰ ਤਾਲਾ ਨਹੀਂ ਹੁੰਦਾ। ਉਹਨੇ, ਮੈਂ ਹੁਣ ਸਟੇਜ ਤੇ ਬੈਠਾ, ਮੈਂ ਉਹ ਸ਼ਬਦ ਕਹਿ ਨਹੀਂ ਸਕਦਾ ਜਿਹੜਾ ਉਹਨੇ ਕਿਹਾ। ਅਗਲੇ ਨੂੰ ਗੁੱਸਾ ਆ ਗਿਆ, ਉਹ ਕਹਿੰਦਾ ਵੀ ਲਾਓ ਸਾਰੇ ਨੂੰ ਥੱਲੇ, ਇੱਕ ਦਰੀ ਵੀ ਨਾ ਛੱਡਿਓ ਇਹਨਾਂ ਨੂੰ। ਉਹਨੇ ਤੰਗ ਕਰਨਾ ਸੀ ਉਹਦੇ ਸ਼ਬਦ ਸੁਣ ਕੇ। ਤੇ ਜਦੋਂ ਗੱਡੀ ਦੀ ਚੈਕਿੰਗ ਹੋ ਗਈ, ਵਿੱਚੋਂ ਦੋ ਬੋਰੀਆਂ ਨਿਕਲ ਆਈਆਂ, ਇੱਕ ਗੱਡੀ ਵੀ ਨਹੀਂ ਬਚੀ।
ਮੈਂ ਕਹਿੰਦਾ ਮੰਗਣਾ ਵੀ ਮੰਗਣਾ ਮੰਗਣ ਨਹੀਂ ਕਾ ਦਾਤਾ ਉਹ ਨਾ ਮੰਗੀਐ। ਗੁਰੂ ਦਰ ਤੇ ਆਏ ਆ, ਗੁਰੂ ਹਰਿਰਾਇ ਸਾਹਿਬ ਦੀ ਖੁਸ਼ੀਆਂ ਲੈਣ ਆਏ ਹੋ, ਵੀ ਉਹ ਨਾ ਮੰਗਿਓ ਕਿ ਦੁਬਾਰਾ ਆ ਕੇ ਦੁਬਾਰਾ ਉਹ ਚੀਜ਼ ਮੰਗਣੀ ਪਵੇ। ਕਿਉਂਕਿ ਮੇਰੇ ਸਤਿਗੁਰ ਦੀ ਬਾਣੀ ਇਹ ਗੱਲ ਕਹਿੰਦੀ ਹੈ ਕਿ ਉਹ ਸੱਚਾ ਪਾਤਸ਼ਾਹ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ। ਉਹ ਤੂੰ ਅਰਦਾਸ ਕਰਕੇ ਦੇਖ ਤਾਂ ਸਹੀ, ਤੂੰ ਗੁਰੂ ਅੱਗੇ ਅਰਦਾਸ ਕਰਕੇ ਦੇਖ ਤਾਂ ਸਹੀ, ਤੇਰਾ ਸਤਿਗੁਰੂ ਤੇਰੀਆਂ ਝੋਲੀਆਂ ਕਿਵੇਂ ਭਰਦਾ। ਕਿਉਂਕਿ ਇਹ ਉਹ ਕਾਲਾ ਚੌਧਰੀ ਨਾ, ਉਹਨੇ ਫੂਲ ਤੇ ਸੰਦਲੀ ਨੂੰ ਇਹ ਗੱਲ ਕਹੀ। ਉਹ ਕਹਿਣ ਲੱਗਾ ਵੀ ਇੱਕ ਕੰਮ ਕਰੀਂ ਕਿ ਜਦੋਂ ਉਹ ਜਦੋਂ ਸਤਿਗੁਰੂ ਤੁਹਾਡੇ ਸਨਮੁਖ ਹੋਣ, ਗੁਰੂ ਤੁਹਾਡੇ ਵੱਲ ਵੇਖਣ ਤੇ ਆਪਣਾ ਢਿੱਡ ਵਜਾਇਓ। ਤੇ ਉਹ ਬੱਚਿਆਂ ਨੇ ਉਦਾਂ ਹੀ ਕੀਤਾ ਜੀ। ਉਹਨਾਂ ਬੱਚਿਆਂ ਨੇ ਕੀਤਾ ਕੀ, ਛੇਵੇਂ ਸੱਤਵੇਂ ਪਾਤਸ਼ਾਹ ਬੈਠੇ ਨੇ ਜੀ, ਇਧਰ ਸੰਗਤ ਬੈਠੀ ਹੈ, ਬੱਚਿਆਂ ਨੂੰ ਭੁੱਖ ਲੱਗੀ ਤੇ ਬੱਚਿਆਂ ਨੇ ਰੋਟੀ ਮੰਗੀ, ਢਿੱਡ ਵਜਾਇਆ। ਜਿਹੜੇ ਸਾਡੇ ਵਰਗੇ ਸੀ ਉਹ ਖਲੋ ਜੋ ਅਜੇ ਪ੍ਰਸ਼ਾਦਾ ਬਾਅਦ ਚੋਂ ਮਿਲੇਗਾ। ਤੇ ਮੈਂ ਕਹਿੰਦਾ ਰੋਜ਼ ਪਾਠ ਕਰਦੇ ਆ, ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰਹੋ, ਤਾਂ ਕੇ ਤਾਪ ਤਨਕ ਮੋ ਹਰਹੋ, ਰਿੱਧ ਸਿੱਧ ਘਰ ਮੋ ਸਭ ਹੋਈ। ਗੁਰੂ ਦੀ ਕਿਰਪਾ ਲੈਣ ਆਏ ਆ ਤੇ ਖਾਲੀ ਝੋਲੀ ਨਾ ਜਾਏ। ਕਦੇ ਫੂਲ ਤੇ ਸੰਦਲੀ ਢਿੱਡ ਵਜਾਏ ਸੀ, ਅੱਜ ਅਸੀਂ ਵਜਾ ਕੇ ਜਾਵਾਂਗੇ। ਸੱਚੇ ਪਾਤਸ਼ਾਹ ਤੇਰੇ ਦਰ ਤੇ ਆਏ ਆ, ਖਾਲੀ ਝੋਲੀ ਆਏ ਆ, ਖਾਲੀ ਮੋੜੀਂ ਨਾ। ਤੇ ਸਤਿਗੁਰ ਨੇ ਕਾਲਾ ਚੌਧਰੀ ਗੁਰੂ ਘਰ ਦਾ ਪਿਆਰ ਵਾਲਾ ਸੀ ਜੀ, ਕਹਿਣ ਲੱਗੇ ਚੌਧਰੀ ਇਹ ਕੀ ਕਰਦਾ, ਬੱਚਿਆਂ ਨੂੰ ਮੇਰੇ ਕੋਲ ਭੇਜ। ਹੁਣ ਤੁਸੀਂ ਦੇਖੋ ਜਦੋਂ ਗੁਰੂ ਨੇ ਕੁਝ ਦੇਣਾ ਹੈ ਨਾ ਜੀ, ਤੁੱਠਾ ਸੱਚਾ ਪਾਤਸ਼ਾਹ ਜਦੋਂ ਤਰੁੱਠ ਜਾਂਦਾ ਹੈ ਨਾ, ਤਾਪ ਗਿਆ ਸੰਸਾਰਾ, ਉਹ ਜ਼ਿੰਦਗੀ ਦਾ ਦੁੱਖ ਰਹਿ ਹੀ ਕੋਈ ਨਹੀਂ ਜਾਂਦਾ ਜੀ। ਫੂਲ ਨੂੰ ਇੱਕ ਪਾਸੇ ਬਿਠਾਇਆ, ਸੰਦਲੀ ਨੂੰ ਇੱਕ ਪਾਸੇ ਬਿਠਾਇਆ ਤੇ ਆਪਣੇ ਹੱਥਾਂ ਨਾਲ ਬੁਰਕੀਆਂ ਤੋੜ ਤੋੜ ਕੇ ਉਹਨਾਂ ਬੱਚਿਆਂ ਦੇ ਮੂੰਹ ਵਿੱਚ ਪਾ ਰਹੇ ਨੇ ਜੀ। ਤੇ ਸਤਿਗੁਰ ਨੇ ਫਿਰ ਕੀ ਕਿਹਾ? ਕਹਿਣ ਲੱਗੇ ਬੱਚਿਓ ਰੱਜ ਗਏ। ਹੁਣ ਗੁਰੂ ਦੀ ਰਮਜ ਦੇਖੋ, ਬੱਚਿਓ ਰੱਜ ਗਏ। ਕਹਿਣ ਲੱਗੇ ਪਾਤਸ਼ਾਹ ਰੱਜ ਗਏ। ਕਹਿਣ ਲੱਗੇ ਰਾਜੇ ਗਏ। ਰਾਜੇ ਮਤਲਬ ਰਾਜੇ ਹੋ ਗਏ। ਸੰਗਤ ਨੇ ਸੁਣਿਆ, ਹੱਥ ਜੁੜ ਗਏ, ਸਿਰ ਝੁਕ ਗਏ। ਉਹ ਵਾਹ ਮੇਰਿਆ ਮਾਲਕਾ, ਉਹ ਅਸੀਂ ਤਾਂ ਰੋਟੀ ਮੰਗਣ ਆਏ ਸੀ ਤੇ ਤੂੰ ਬਾਦਸ਼ਾਹੀਆਂ ਦੇ ਦਿੱਤੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਇਹ ਤਾਂ ਇਹ ਭਈ ਐਡਾ ਵੱਡਾ ਦਰ ਹੈ ਜੀ, ਅਸੀਂ ਤਾਂ ਦੋ ਟਾਈਮ ਦੀ ਰੋਟੀ ਮੰਗਣ ਆਏ ਸੀ ਵੀ ਸੱਚੇ ਪਾਤਸ਼ਾਹ ਮਾਂ ਮਰ ਗਈ, ਪਿਓ ਮਰ ਗਿਆ, ਵੀ ਕੋਈ ਰੋਟੀ ਦੇਣ ਵਾਲਾ ਨਹੀਂ।
ਤੇ ਤੂੰ ਤਾਂ ਪਾਤਸ਼ਾਹੀਆਂ ਦੇਤੀਆਂ। ਤੇ ਸਤਿਗੁਰ ਨੇ ਫਿਰ ਕਾਲੇ ਚੌਧਰੀ ਨੂੰ ਬਚਨ ਕੀਤੇ, ਸਤਲੁਜ ਤੋਂ ਲੈ ਕੇ ਜਮਨਾ ਤੱਕਰ, ਜਮਨਾ ਵਗਦੀ ਹੈ ਦਿੱਲੀ ਲਾਗੇ, ਸਤਲੁਜ ਆ ਲੁਧਿਆਣੇ ਲਾਗੇ, ਸਤਲੁਜ ਤੋਂ ਲੈ ਕੇ ਜਮਨਾ ਤੱਕਰ ਇਹਨਾਂ ਦਾ ਰਾਜ ਚੱਲੇਗਾ। ਤੇ ਘਰ ਚਲਾ ਗਿਆ ਕਾਲਾ ਚੌਧਰੀ। ਅੱਜ ਉਹਦੇ ਪੈਰ ਭੁੰਜੇ ਨਹੀਂ ਲੱਗਦੇ ਪਏ, ਅੱਜ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਉਹ ਆਪਣੀ ਘਰ ਵਾਲੀ ਨੂੰ ਕਹਿਣ ਲੱਗਾ ਕਿ ਦੇਖ, ਸਤਿਗੁਰੂ ਤਰੁੱਠ ਗਏ, ਖੁਸ਼ ਹੋ ਗਏ। ਉਹ ਜਿਨ੍ਹਾਂ ਬੱਚਿਆਂ ਨੂੰ ਤੂੰ ਰੋਟੀ ਨਹੀਂ ਸੀ ਦਿੰਦੀ, ਉਹਨਾਂ ਨੂੰ ਗੁਰੂ ਨੇ ਰਾਜ ਭਾਗ ਦਿੱਤਾ। ਆਖੋ ਸਤਨਾਮ। ਗੁਰੂ ਨੇ ਉਹਨਾਂ ਨੂੰ ਰਾਜ ਭਾਗ ਦੇ ਦਿੱਤਾ। ਤੇ ਜਿਹਦੇ ਕੋਲ ਧਰਮ ਨਹੀਂ ਨਾ, ਉਹ ਅੱਗੋਂ ਵੱਢਣ ਪਈ। ਕਹਿਣ ਲੱਗੀ, ਚੰਗਾ ਕੀਤਾ ਈ, ਆਪਣੇ ਪੁੱਤ ਛੱਡ ਕੇ ਸ਼ਰੀਕਾਂ ਨੂੰ ਰਾਜ ਦਵਾਤਾ ਈ, ਵੀ ਹੁਣ ਖੁਸ਼ ਹੋ ਗਿਆ। ਫਿਰ ਕਾਲਾ ਚੌਧਰੀ ਗਿਆ ਲੈ ਕੇ ਆਪਣੇ ਬੱਚਿਆਂ ਨੂੰ ਵੀ, ਆਪਣੇ ਪੁੱਤਰਾਂ ਨੂੰ ਲੈ ਕੇ ਗਿਆ। ਫਿਰ ਗੁਰੂ ਹਰਿਰਾਇ ਸਾਹਿਬ ਪਾਤਸ਼ਾਹ ਨੇ ਕਿਹਾ ਵੀ ਜਿਨ੍ਹਾਂ ਦੇ ਕਰਮਾਂ 'ਚ ਰਾਜ ਸੀ ਉਹ ਲੈ ਕੇ ਰਾਜ ਉਹਨਾਂ ਨੂੰ ਮਿਲ ਗਿਆ। ਬਸ ਇੱਕ ਗੱਲ ਚੇਤਾ ਰੱਖਿਓ ਵੀ ਹੁਣ ਇਹ ਰਾਜ ਰਾਜੇ ਤਾਂ ਨਹੀਂ ਹੋਣਗੇ, ਪਰ ਪੁੱਤਰ ਤੇਰੇ ਨੇ ਚੌਧਰੀਆ ਤੇਰੀ ਸੇਵਾ ਪ੍ਰਿਥੀ ਦੀ ਜਾਨ ਦਿੰਦੇ, ਇਹ ਮਾਫੀ ਬਰਦਾਰ ਹੋਣਗੇ, ਇਹਨਾਂ ਦੇ ਲੰਗਰ ਚੱਲਣਗੇ। ਤੁਸੀਂ ਮਾਲਵੇ ਦੀ ਧਰਤੀ ਤੇ ਜਾ ਕੇ ਦੇਖੋ ਵੀ ਉਹਨਾਂ ਦੇ ਨਾਮ ਤੇ ਅੱਜ ਵੀ ਲੰਗਰ ਚੱਲਦੇ ਨੇ ਜੀ। ਅਸੀਂ ਗੁਰੂ ਸਾਹਿਬ ਦੇ ਦਰ ਤੇ ਆਏ ਹਾਂ, ਅਸੀਂ ਸਤਿਗੁਰ ਦੇ ਦਰ ਤੇ ਆਏ ਹਾਂ। ਤੇ ਮੇਰਾ ਗੁਰੂ ਹਰਿਰਾਇ ਸੱਚੇ ਪਾਤਸ਼ਾਹ ਜੀ ਮਹਾਰਾਜ ਇੰਨਾ ਦਿਆਲੂ, ਕਿਰਪਾਲੂ, ਤੁੱਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਤੇ ਇੱਕ ਬੇਨਤੀ ਮੇਰੀ ਵੀ ਹੈ ਵੀ ਅੱਜ ਤੁਸੀਂ ਦੇਖੋ ਆ ਪਿੱਛੇ ਜੇ ਹੁਣ ਅਮਰੀਕਾ ਤੋਂ ਉਹ ਜਹਾਜ਼ ਭਰ ਕੇ ਵਾਪਸ ਆ ਗਏ, ਆ ਗਏ ਨਾ ਜੀ। ਮੈਂ ਬਾਰ-ਬਾਰ ਬੇਨਤੀ ਕਰਦਾ ਹੁੰਦਾ, ਇਹ ਚੇਤਾ ਰੱਖਿਓ ਕਿ ਜਿਵੇਂ ਮਿੱਟੀ ਤਾਕਤਵਰ ਨਾ ਹੋਵੇ, ਜਿੰਨੇ ਮਰਜ਼ੀ ਬੂਟੇ ਲਾਈ ਜਾਓ ਉਹ ਸੁੱਕ ਜਾਂਦੇ ਨੇ। ਵੀ ਮਾਲਕ ਸਭ ਕੁਝ ਦਵੇਗਾ, ਰਾਜ ਭਾਗ ਧਨ ਦੌਲਤ, ਪਰ ਉਹਦੀ ਸ਼ਰਤ ਕੀ ਹੈ? ਲੱਖ ਖੁਸ਼ੀਆਂ, ਬੋਲੋ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਤੇ ਗੁਰੂ ਦੀ ਕਿਰਪਾ ਕਿਵੇਂ ਮਿਲੇਗੀ? ਅਸੀਂ ਇੱਥੇ ਕਿੰਨੇ ਜਾਣੇ ਬੈਠੇ ਆ, ਅੱਜ ਸਾਡੇ ਘਰਾਂ 'ਚ ਨਿਤਨੇਮ ਨੇ। ਇੱਕ ਕੰਮ ਕਰ ਲਓ, ਆਪਣੇ ਬੱਚਿਆਂ ਨੂੰ ਨਿਤਨੇਮ ਕਰਨ ਲਾ ਦਿਓ ਤੇ ਤੁਸੀਂ ਦੇਖਿਓ ਰਾਜ ਭਾਗ ਬੱਚਿਆਂ ਦੇ ਚਰਨਾਂ 'ਚ ਹੋਵੇਗਾ। ਇੱਕ।